ਅੱਜ ਅਸੀਂ ਗੱਲ ਕਰਾਂਗੇ ਸਿੱਖ ਇਤਿਹਾਸ ਵਿੱਚ ਆਉਂਦੇ ਇੱਕ ਖਾਸ ਅੰਕ 52 ਦੀ। ਸਿੱਖ ਧਰਮ ਵਿੱਚ ਅੰਕਾਂ ਦਾ ਕੋਈ ਧਾਰਮਿਕ ਮਹੱਤਵ ਨਹੀਂ, ਪਰ ਇਤਿਹਾਸਿਕ ਪੱਖੋਂ 52 ਨੰਬਰ ਬਾਰ-ਬਾਰ ਸਾਹਮਣੇ ਆਉਂਦਾ ਹੈ। ਸ੍ਰੀ ਗੁਰੂ ਅੰਗਦ ਦੇਵ ਜੀ ਤੋਂ ਬਾਅਦ ਗੁਰੂ ਅਮਰਦਾਸ ਜੀ ਨੇ ਧਰਮ ਪ੍ਰਚਾਰ ਨੂੰ ਜਥੇਬੰਦਕ ਰੂਪ ਦਿੰਦਿਆਂ 22 ਮੰਜਿਆਂ ਦੀ ਸਥਾਪਨਾ ਕੀਤੀ ਤੇ ਔਰਤਾਂ ਨੂੰ ਸਤਿਕਾਰ ਦਿੰਦੇ ਹੋਏ 52 ਪੀੜ੍ਹੀਆਂ ਬਣਾਈਆਂ। ਗੁਰੂ ਗ੍ਰੰਥ ਸਾਹਿਬ ਜੀ ਵਿੱਚ ਵੀ 52 ਬਾਣੀ ਸਿਰਲੇਖ ਵਾਲੀ ਬਾਣੀ ਦੀ ਗਿਣਤੀ 52 ਬਣਦੀ ਹੈ, ਜੋ ਗੁਰੂ ਅਰਜਨ ਦੇਵ ਜੀ ਅਤੇ ਭਗਤ ਕਬੀਰ ਜੀ ਦੀ ਰਚਨਾ ਹੈ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜੀਵਨ ਵਿੱਚ ਵੀ ਇਹ ਨੰਬਰ ਮਹੱਤਵਪੂਰਨ ਰਿਹਾ। ਉਹਨਾਂ ਦਾ ਪ੍ਰਕਾਸ਼ ਸੰਮਤ 1652 ਵਿੱਚ ਹੋਇਆ। ਗੁਰੂ ਜੀ ਨੇ ਜਦੋਂ ਸਿੱਖ ਕੌਮ ਨੂੰ ਸ਼ਸਤਰਧਾਰੀ ਬਣਾਉਣ ਦੀ ਸ਼ੁਰੂਆਤ ਕੀਤੀ ਤਾਂ ਉਹਨਾਂ ਦੇ 52 ਨਿੱਜੀ ਗਾਰਡ ਸੀ। ਜਦੋਂ ਮੁਗਲ ਬਾਦਸ਼ਾਹ ਜਹਾਂਗੀਰ ਨੇ ਉਹਨਾਂ ਨੂੰ ਗਵਾਲੀਅਰ ਕਿਲ੍ਹੇ ਵਿੱਚ ਕੈਦ ਕੀਤਾ ਤਾਂ ਰਿਹਾਈ ਦੇ ਸਮੇਂ ਗੁਰੂ ਜੀ ਨੇ 52 ਕਲੀਆਂ ਵਾਲਾ ਚੋਲਾ ਪਾਇਆ ਹੋਇਆ ਸੀ ਅਤੇ 52 ਨਿਰਦੋਸ਼ ਰਾਜਿਆਂ ਨੂੰ ਕੈਦ ਤੋਂ ਮੁਕਤ ਕਰਵਾਇਆ। ਇਹ ਚੋਲਾ ਅੱਜ ਵੀ ਪਿੰਡ ਘੁੜਾਣੀ ਕਲਾਂ, ਲੁਧਿਆਣਾ ਵਿਖੇ ਦਰਸ਼ਨਯੋਗ ਹੈ। ਸੱਤਵੇਂ ਪਾਤਸ਼ਾਹ ਗੁਰੂ ਹਰਰਾਏ ਸਾਹਿਬ ਜੀ ਨੇ ਕੁਦਰਤ ਨਾਲ ਪਿਆਰ ਦਿਖਾਉਂਦੇ ਹੋਏ 52 ਬਾਗ ਲਗਵਾਏ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੇ ਪੌਂਟਾ ਸਾਹਿਬ ਵਿੱਚ 52 ਕਵੀ ਆਪਣੇ ਦਰਬਾਰ ਵਿੱਚ ਰੱਖੇ, ਜੋ ਸਭ ਵਿਦਵਾਨ ਤੇ ਉੱਚੀ ਸੋਚ ਵਾਲੇ ਸਨ। ਇਸ ਤੋਂ ਇਲਾਵਾ ਸੰਮਤ 1752 ਵਿੱਚ ਗੁਰੂ ਸਾਹਿਬ ਜੀ ਨੇ ਹੁਸੈਨੀ ਦੀ ਜੰਗ ਲੜੀ, ਜਿਸ ਵਿੱਚ ਭਾਈ ਸੰਤੀਆ ਤੇ ਹੋਰ 7 ਸਿੱਖ ਯੋਧੇ ਸ਼ਹੀਦ ਹੋਏ। ਗੁਰੂ ਜੀ ਨੇ ਸੱਚਖੰਡ ਸ੍ਰੀ ਹਜੂਰ ਸਾਹਿਬ ਵਿਖੇ ਜੋ 52 ਹੁਕਮਨਾਮੇ ਦਿੱਤੇ, ਉਹ ਵੀ 52 ਦੀ ਗਿਣਤੀ ਨੂੰ ਇੱਕ ਵਾਰੀ ਫਿਰ ਇਤਿਹਾਸ ਵਿੱਚ ਦਰਸਾਉਂਦੇ ਹਨ। ਸਤਿ ਸ੍ਰੀ ਅਕਾਲ।